ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਆਪ ਸਭ ਨੂੰ ਪਤਾ ਹੀ ਹੋਏਗਾ ਵੀ Nishkam Sewa Nabha Team group ਵੱਲੋਂ ਪਹਿਲਾ 1 ਫਰਵਰੀ ਨੂੰ ਅੱਖਾਂ ਦਾ ਕੈਂਪ ਲੱਗਣ ਜਾ ਰਿਹਾ ਗੁਰਦੁਆਰਾ ਘੋੜਿਆਂ ਵਾਲਾ ਵਿਖੇ। ਔਰ ਮੈਂ ਆਪਣੇ ਇੱਥੇ ਆਪਣੇ ਟੀਮ ਮੈਂਬਰ ਨਾਲ ਬੈਠਾ ਗਾ, ਆਪਣੇ ਦਫ਼ਤਰ 'ਚ ਬੈਠੇ ਨੇ ਸਾਡੇ ਟੀਮ ਮੈਂਬਰ। ਔਰ ਸਾਨੂੰ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਸਾਨੂੰ ਸਪੋਰਟ ਕਰ ਰਹੇ ਹੋਗੇ। ਔਰ 1 ਤਰੀਕ ਨੂੰ ਸਾਨੂੰ ਕੁਛ ਸੇਵਾਦਾਰਾਂ ਦੀ ਲੋੜ ਪੈ ਗਈ, ਦਿਨ ਐਤਵਾਰ ਹੈਗਾ, 10 ਵਜੇ ਤੋਂ ਲੈ ਕੇ 2 ਵਜੇ ਤੱਕ ਆਪਣਾ ਕੈਂਪ ਚੱਲੇਗਾ। ਤਕਰੀਬਨ ਮੈਨੂੰ ਸੇਵਾਦਾਰਾਂ ਦੀ ਲੋੜ ਹੈਗੀ ਹੈ 8 ਵਜੇ, ਅਤੇ ਤੁਸੀਂ ਜ਼ਰੂਰ ਪਹੁੰਚਣਾ ਉੱਥੇ। ਔਰ ਮੈਂ ਪ੍ਰਭਾਤ ਫੇਰੀ ਵਾਲੀ ਸੰਗਤ ਨੂੰ ਜ਼ਰੂਰ ਬੇਨਤੀ ਕਰੂੰਗਾ, ਜੇ ਕੋਈ ਹੈਗਾ ਘਰ ਦੇ ਵਿੱਚ ਕੋਈ ਦਿਖਾਉਣ ਵਾਸਤੇ, ਬਜ਼ੁਰਗ ਹੁੰਦੇ ਨੇਗੇ, ਕੋਈ ਲੋੜਵੰਦ ਪਰਿਵਾਰ ਤੁਹਾਡੇ ਲਵੇ ਨਿਗ੍ਹਾ 'ਚ ਹੋਵੇ ਤਾਂ ਕੈਂਪ 'ਤੇ ਜ਼ਰੂਰ ਲੈ ਕੇ ਆਇਓ, ਆਪਾਂ ਪੂਰੀ ਧਿਆਨ ਨਾਲ ਕਰਵਾ ਕੇ ਆਵਾਂਗੇ। ਬਾਕੀ ਦਾ ਸਾਡੇ ਵੀਰ ਜੀ ਆਪਣਾ ਵਿਚਾਰ ਦੇਣਗੇ ਇਸ ਕੈਂਪ ਨੂੰ ਲੈ ਕੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਪੁੰਨੂ ਵੀਰ ਜੀ ਨੇ ਦੱਸਿਆ ਹੈ, ਜਿਹੜੇ Nishkam Sewa Team ਦੇ ਮੁੱਖ ਮੈਂਬਰ ਨੇ, ਕਿ 1 ਫਰਵਰੀ ਨੂੰ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ ਹੈ। ਅੱਖਾਂ ਦਾ ਜਿਹੜਾ ਕੈਂਪ ਹੈ, ਬਹੁਤ ਹੀ ਮਹੱਤਵਪੂਰਨ ਕੈਂਪ ਕਿਹਾ ਜਾ ਸਕਦਾ ਹੈ ਕਿ ਕਿਸੇ ਦੀਆਂ ਅੱਖਾਂ ਦੇ ਵਿੱਚ ਰੋਸ਼ਨੀ ਜੇ ਪਾ ਦਿੰਦੇ ਹਾਂ ਤਾਂ ਇਹ ਸਮਾਜ ਦੇ ਵਿੱਚ ਸਭ ਤੋਂ ਵੱਡਾ ਭਲਾਈ ਦਾ ਕੰਮ ਹੁੰਦਾ। ਸੋ ਇਸ ਕਰਕੇ ਸਾਰੇ ਜਿਹੜੇ Nishkam Sewa Team ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਪੁਰਜ਼ੋਰ ਅਪੀਲ ਹੈ ਕਿ ਇਸ ਕੈਂਪ ਦੇ ਵਿੱਚ ਜ਼ੋਰ ਸ਼ੋਰ ਨਾਲ ਸਾਥ ਦਿੱਤਾ ਜਾਵੇ, ਪੁੰਨੂ ਵੀਰ ਦਾ ਸਾਥ ਦਿੱਤਾ ਜਾਵੇ। ਸੋ ਇੰਨਾ ਕਹਿੰਦਾ ਹੋਇਆ ਮੈਂ ਸਾਰੀ Nishkam Sewa Team ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।